ਉੱਘੇ ਸੰਗੀਤਕਾਰ ਚਰਨਜੀਤ ਆਹੂਜਾ ਨਮਿਤ ਸ਼ਰਧਾਂਜਲੀ ਸਮਾਰੋਹ ਮੋਹਾਲੀ ਦੇ ਵਿੱਚ ਹੋਇਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਕਲਾਕਾਰਾਂ, ਅਦਾਕਾਰਾਂ ਅਤੇ ਸੱਭਿਆਚਾਰਕ ਸ਼ਖਸੀਅਤਾਂ ਤੋਂ ਇਲਾਵਾ ਉਹਨਾਂ ਦੇ ਪ੍ਰਸ਼ੰਸਕਾਂ ਨੇ ਸ਼ਮੂਲੀਅਤ ਕੀਤੀ। ਮਰਹੂਮ ਸੰਗੀਤਕਾਰ ਦੀ ਪਤਨੀ ਸੰਗੀਤਾ ਆਹੂਜਾ ਅਤੇ ਚਾਰ ਪੁੱਤਰਾਂ ਸਚਿਨ ਆਹੂਜਾ, ਪੰਕਜ ਆਹੂਜਾ, ਲਵ ਆਹੂਜਾ ਅਤੇ ਕੁਸ਼ ਆਹੂਜਾ ਨੇ ਸਾਰਿਆਂ ਦਾ ਧੰਨਵਾਦ ਕਰਦਿਆਂ ਉਹਨਾਂ ਦੇ ਦਰਸਾਏ ਰਾਹ ਤੇ ਚੱਲਣ ਦਾ ਅਹਿਦ ਲਿਆ। ਉੱਘੇ ਗਾਇਕ ਅਤੇ ਅਦਾਕਾਰ ਗੁਰਦਾਸ ਮਾਨ, ਹੰਸਰਾਜ ਹੰਸ, ਅਦਾਕਾਰ ਮਲਕੀਤ ਰੌਣੀ, ਗੀਤਕਾਰ ਬੱਬੂ ਸਿੰਘ ਮਾਨ ਮਰਾੜਾ ਵਾਲਾ, ਬਲਦੇਵ ਮਸਤਾਨਾ, ਕੇ ਐਸ ਭਮਰਾ ਅਤੇ ਹੋਰ ਅਨੇਕਾਂ ਉੱਥੇ ਸ਼ਖਸੀਅਤਾਂ ਨੇ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਤੇ ਕਲਾਕਾਰਾਂ ਦੇ ਵੱਲੋਂ ਕਿਹਾ ਗਿਆ ਕਿ ਚਰਨਜੀਤ ਆਹੂਜਾ ਆਪਣੇ ਸੰਗੀਤ ਰਾਹੀਂ ਰਹਿੰਦੀ ਦੁਨੀਆ ਤੱਕ ਜਿਉਂਦੇ ਰਹਿਣਗੇ। ਅੱਜ ਚਰਨਜੀਤ ਆਹੂਜਾ ਜੀ ਦੇ ਪਗੜੀ ਰਸਮ ਦੇ ਵਿੱਚ ਬਹੁਤ ਸਾਰੇ ਫਨਕਾਰ ਪਹੁੰਚੇ ਔਰ ਪੰਮੀ ਬਾਈ ਜੀ ਸਾਡੇ ਨਾਲ ਨੇ। ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ, ਕਿਉਂਕਿ ਅੱਜ ਮਤਲਬ ਅੰਤਿਮ ਰਸਮ ਜਿਹੜੀ ਹੁੰਦੀ ਹੈ ਇੱਕ ਫਨਕਾਰ ਦੀ, ਉਹ ਵੀ ਹੋ ਗਈ ਹੈ?
ਦੇਖੋ, ਕੁਛ ਵੀ ਹੋ ਜੇ, ਚਰਨਜੀਤ ਆਹੂਜਾ ਇੱਕ ਯੂਨੀਵਰਸਿਟੀ ਸੀ, ਸੰਸਥਾ ਹਮੇਸ਼ਾ ਹੀ ਸੰਸਥਾ ਰਹਿੰਦੀ ਹੈ ਅਤੇ ਉਹਨਾਂ ਦੇ ਕੀਤੇ ਕੰਮਾਂ ਨੂੰ ਨਾ ਅਸੀਂ ਭੁੱਲ ਸਕਦੇ ਹਾਂ, ਨਾ ਖੁ ਪਰੋਖੇ ਕਰ ਸਕਦੇ ਹਾਂ। ਜੋ ਸੰਗੀਤ ਜਗਤ ਦੇ ਵਿੱਚ ਉਹ ਪੈੜਾਂ ਪਾ ਗਏ, ਉਹ ਹਮੇਸ਼ਾ ਚਮਕਦੀਆਂ ਰਹਿਣਗੀਆਂ ਅਤੇ ਹਮੇਸ਼ਾ ਲੋਕ ਉਹਨਾਂ ਨੂੰ ਯਾਦ ਕਰਦੇ ਰਹਿਣਗੇ, ਉਹਨਾਂ ਦੇ ਸੰਗੀਤ ਨੂੰ ਸੁਣਦੇ ਰਹਿਣਗੇ ਅਤੇ ਉਹਨਾਂ ਦੇ ਕੀਤੇ ਕੰਮ ਉਹਨਾਂ ਦੇ ਬੱਚੇ ਅੱਗੇ ਉਸ ਲੈਗੇਸੀ ਨੂੰ ਅੱਗੇ ਤੋਰਨਗੇ, ਇਸ ਸਾਨੂੰ ਪੂਰਨ ਉਮੀਦ ਹੈ।
ਜੀ।
ਕਿਉਂਕਿ ਸਚਿਨ, ਪੰਕਜ, ਲਵ ਕੁਸ਼ ਇਹ ਤਾਂ ਬਹੁਤ ਛੋਟੇ ਸੀ ਜਦੋਂ ਮੈਂ ਉਹਨਾਂ ਦੇ ਨਾਲ ਜੁੜਿਆ। ਮੈਂ ਮੇਰੀ ਗਾਇਕੀ ਦੀ ਸਾਂਝ ਉੱਨੀ ਸੌ ਚੁਰਾਨਵੇਂ 'ਚ ਪਈ ਉਹਨਾਂ ਦੇ ਨਾਲ, ਜਦੋਂ ਉਹਨਾਂ ਨੇ ਮੇਰਾ ਪਹਿਲੇ ਮੱਝ ਮਹਿਲ ਵਿਧ ਬਾਬੇ ਦੀਆਂ ਬੋਲੀਆਂ ਨੂੰ ਸੰਗੀਤਬੱਧ ਕੀਤਾ। ਪਰ ਸਾਡੀ ਦੋਸਤੀ ਉਹ ਤੋਂ ਪਹਿਲਾਂ ਦੀ ਉੱਨੀ ਸੌ ਛਿਆਸੀ ਸਤਾਸੀ ਦੀ ਸੀ ਅਤੇ ਸਟਿਲ ਡੈਥ ਤੱਕ ਅਸੀਂ ਇੱਕ ਦੂਜੇ ਨਾਲ ਜੁੜੇ ਰਹੇ ਹਾਂ ਹੈਂ ਅਤੇ ਇੱਕ ਵੱਡੇ ਭਰਾ ਦੇ ਤੌਰ 'ਤੇ, ਇੱਕ ਸ਼ਾਹਕਾਰ ਦੇ ਤੌਰ 'ਤੇ ਮੈਂ ਉਹਨਾਂ ਨੂੰ ਮੁਹੱਬਤ ਕਰਦਾ ਸੀ, ਉਹਨਾਂ ਦਾ ਸਤਿਕਾਰ ਕਰਦਾ ਸੀ।
ਅੱਜ ਅੱਜ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਆਪਣੀਆਂ ਪੁਰਾਣੀਆਂ ਯਾਦਾਂ ਸਾਂਝੀਆਂ ਕਰ ਰਹੇ ਸੀ, ਉਹ ਵਿੱਚ ਹਾਸਾ ਵੀ ਆ ਰਿਹਾ ਸੀ ਕਈ ਵਾਰੀ ਗੱਲ ਸੁਣ ਕੇ, ਵਿੱਚ ਅੱਖਾਂ ਨਮ ਵੀ ਹੋ ਰਹੀਆਂ ਸੀ, ਕਿਉਂਕਿ ਉਹਨਾਂ ਦੀਆਂ ਯਾਦਾਂ ਬਹੁਤ ਸਾਰੇ ਲੋਕਾਂ ਨਾਲ ਜੁੜੀਆਂ ਹੋਈਆਂ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਸੀ ਤੁਸੀਂ ਉੱਥੇ ਬੈਠ ਕੇ ਜਦੋਂ ਉਹਨਾਂ ਦੇ ਉਹੀ ਵਾਲੀਆਂ ਚੀਜ਼ਾਂ ਨੂੰ ਰੀਕਾਲ ਕਰ ਰਹੇ ਸੀ?
ਦੇਖੋ, ਮੈਂ ਉਹ ਸਾਰੀਆਂ ਚੀਜ਼ਾਂ ਜਦੋਂ ਸੰਜੀਵ ਆਨੰਦ ਜੀ ਬੋਲ ਰਹੇ ਸਨ, ਉਹ ਮੇਰਾ ਜ਼ਿਕਰ ਵੀ ਕਰ ਰਹੇ ਸਨ, ਜਦੋਂ ਅਸੀਂ ਬੋਲੀਆਂ ਕੀਤੀਆਂ, ਉਹ ਕਿਸ ਤਰ੍ਹਾਂ ਕੀਤੀਆਂ, ਕਿਵੇਂ ਕੀਤੀਆਂ।
ਜੀ। ਅੱਛਾ, ਬੋਲੀਆਂ ਦਾ ਸਬੱਬ ਕਿੱਦਾਂ ਬਣਿਆ ਸੀ ਉਹ? ਮਤਲਬ ਉਹ ਇੱਕ ਹਿਸਟਰੀ ਬਣ ਗਈ ਉਹ ਬੋਲੀਆਂ।
ਉਹ ਬਸ ਉਹ ਸਬੱਬ ਇਸੇ ਤਰ੍ਹਾਂ ਹੀ ਸੀ ਕਿ ਮੈਂ ਕੈਨੇਡਾ ਅਮਰੀਕਾ ਦੇ ਟੂਰ ਦੇ ਉੱਤੋਂ ਆਇਆ ਸੀ ਵਾਪਸ, ਅਤੇ ਮੇਰਾ ਉੱਥੇ ਜੋ ਪ੍ਰਮੋਟਰ ਸੀ ਮਨਿੰਦਰ ਗਿੱਲ, ਉਹ ਮੈਨੂੰ ਕਹਿਣ ਲੱਗਾ, ਬਾਈ ਤੇਰੀਆਂ ਬੋਲੀਆਂ ਇੱਥੇ ਲੋਕਾਂ ਨੇ ਬਹੁਤ ਪ੍ਰਮਾਣ ਕੀਤੀਆਂ ਨੇ, ਇਹਨੂੰ ਰਿਕਾਰਡ ਕਰ ਜਾ ਕੇ।
ਬਸ ਉਹ ਰਿਕਾਰਡਿੰਗ ਦਾ ਐਸਾ ਸਬੱਬ ਬਣਿਆ ਕਿ ਮੈਂ ਇੰਨਾ ਕੁ ਖੁਸ਼ਕਿਸਮਤ ਸ਼ਖਸ ਹਾਂ ਕਿ ਜਿਹਨੂੰ ਚਰਨਜੀਤ ਆਹੂਜਾ ਸਾਹਿਬ ਨੇ ਆਪ ਕਿਹਾ ਕਿ ਮੈਂ ਕਰਾਂ।
ਵਾਹ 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 ਵਾਹ, ਕੀ ਬਾਤ ਹੈ
ਮੇਰੀ ਤਾਂ ਜ਼ਰੂਰਤ ਹੀ ਨਹੀਂ ਸੀ ਉਹਨਾਂ ਨੂੰ ਇਹ ਗੱਲ ਕਹਿਣ ਦੀ ਕਿ ਤੁਸੀਂ ਕਰੋ, ਤੇ ਉਹਨਾਂ ਨੇ ਆਪ ਕਿਹਾ ਤੇ ਆਪਦੇ ਜੇਬ ਦੇ ਵਿੱਚੋਂ, ਪਰਸ ਦੇ ਵਿੱਚੋਂ ਇੱਕ ਰੁਪਈਆ ਕੱਢਿਆ ਤੇ ਮੈਨੂੰ ਕਹਿੰਦੇ ਆ ਮੇਰੀ ਸਾਈ ਹੈ, ਮੈਂ ਕਰਾਂਗਾ।
ਜੀ। ਕੀ ਬਾਤ, ਕੀ ਬਾਤ
ਹੈਂ, ਤੇ ਆਈ ਨੈਵਰ ਫੋਰਗੇਟ, ਉਹ ਲਮਹੇ ਮੈਂ ਕਦੇ ਭੁੱਲ ਨਹੀਂ ਸਕਦਾ।
ਜੀ।
ਤੇ ਇੱਕ ਪਰਮਜੀਤ ਸਿੱਧੂ ਨੂੰ ਪੰਮੀ ਬਾਈ ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਹੈਂ, ਤੇ ਮੇਰੇ ਸ਼ਾਹਕਾਰ ਗੀਤ ਉਹਨਾਂ ਨੇ ਰਿਕਾਰਡ ਕੀਤੇ ਨੇ, ਜੀ ਨਹੀਂ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ, ਪਰ ਜਾਏ ਬਿਨਾਂ ਨਹੀਂ ਸਰਦਾ ਰੰਗਲੀ ਦੁਨੀਆ ਤੋਂ।
ਵਾਹ
ਹੈਂ, ਸੋ ਕਿੰਨੇ ਗਾਣੇ ਉਹਨਾਂ ਦੀ ਸੰਗੀਤ ਦੇ ਵਿੱਚ ਮੇਰੇ ਹੋਏ ਤੇ ਉਹ ਕਦੇ I never forget, I never forget. ਆ ਹੁਣ ਵੀ ਛੇ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਮੈਨੂੰ ਕਹਿੰਦੇ ਮਾਝੇ ਵਾਲੇ ਦੁਆਬੇ ਦੀਆਂ ਬੋਲੀਆਂ ਟੂ ਕਰੀਏ, ਤੇ ਮੈਨੂੰ ਬਹੁਤ ਖੁਸ਼ੀ ਹੋ ਗਈ।
ਵਾਹ
ਮੈਂ ਕਿਹਾ ਤੇ ਵੀ ਆ ਯਾਰ ਕਰਨੀਆਂ ਨੇ, ਪਰ ਅਨਫੋਰਚੂਨੇਟਲੀ ਉਹਨਾਂ ਦੀ ਸਿਹਤ ਨੇ ਅਲਾਓ ਨਹੀਂ ਕੀਤਾ ਤੇ ਉਹ ਸੁਪਨਾ ਸਾਡਾ ਅਧੂਰਾ ਰਹਿ ਗਿਆ।
ਜੀ ਜੀ ਜੀ।
So I always salute to Charanjit Ahuja.
ਕੀ ਕਹਿਣਾ ਚਾਹੋਗੇ, ਕਿੱਦਾਂ ਦੀਆਂ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ
ਆਹੂਜਾ ਸਾਹਿਬ ਜੀ ਸੰਗੀਤ ਦੁਨੀਆ ਦੇ ਵਿੱਚ ਕਿੰਗ ਸੀਗੇ ਔਰ ਪੰਜਾਬ ਦੇ ਵਿੱਚ ਕਿਸੇ ਵੀ ਗਾਇਕ ਦਾ ਤੁਸੀਂ ਨਾਮ ਲਓ, ਉਸ ਗਾਇਕ ਨੂੰ ਫਰਸ਼ ਤੋਂ ਅਰਸ਼ ਤੇ ਪਹੁੰਚਾਉਣ ਵਿੱਚ ਜੋ ਰੋਲ ਆਹੂਜਾ ਸਾਹਿਬ ਨਿਭਾ ਗਏ, ਉਹਨਾਂ ਪੰਜਾਬੀ ਕਿਸੇ ਮਿਊਜ਼ਿਕ ਡਾਇਰੈਕਟਰ ਹਿੱਸੇ ਆਇਆ ਨਹੀਂ।
ਜੀ? ਜੀ।
ਅਸੀਂ ਵਿਦੇਸ਼ਾਂ 'ਚ ਚਰਨਜੀਤ ਆਹੂਜਾ ਨਾਈਟ ਹੋਇਆ ਕਰਨੀ, ਉਹਦੇ ਵਿੱਚ ਹੰਸਰਾਜ ਹੰਸ ਜੀ, ਸਰਦੂਲ ਸਿਕੰਦਰ ਜੀ, ਗੁਰਦਾਸ ਮਾਨ ਜੀ, ਇਹ ਸਾਰੇ ਵੱਡੇ ਕਲਾਕਾਰ ਜਿਹੜੇ ਆ, ਉਹਨਾਂ ਨੇ ਗਾ ਗਾ ਕੇ ਆਇਆ ਕਰਨਾ, ਮਨਿੰਦਰ ਗਿੱਲ ਜੀ ਨੇ ਸ਼ੋਅ ਕਰਾਇਆ ਕਰਨੇ। ਉਹ ਸ਼ੋਅ ਦਾ ਹਿੱਸਾ ਮੈਂ ਤੇ ਭੱਲਾ ਸਾਹਿਬ ਬਣਦੇ ਹੁੰਦੇ ਸੀ।
ਵਾਹ ਵਾਹ ਵਾਹ
ਤੇ ਮੈਂ ਤੇ ਭੱਲਾ ਸਾਹਿਬ ਨੇ ਕਮੇਡੀ ਕਰਨ ਜਾਣਾ ਤੇ ਅਸੀਂ ਇਹ ਦੇਖਣਾ ਵੀ ਚਰਨਜੀਤ ਆਹੂਜਾ ਸਾਹਿਬ ਦਾ ਇੰਨਾ ਸਤਿਕਾਰ, ਇੰਨਾ ਨਾਮ ਵੱਡਾ ਹੈਗਾ, ਤੇ ਸਾਨੂੰ ਲੱਗਾ ਕਿ ਇਹ ਜਿਹੜਾ ਨਾਮ ਕਮਾ ਗਏ ਆ ਵੀ ਸਾਡੀ ਛਨਕਾਟੇ ਵਿੱਚ ਵੀ ਇਹਨਾਂ ਅਸੀਂ ਯੋਗਦਾਨ ਲਈਏ।
ਜੀ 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 ਜੀ।
ਤੇ ਅਸੀਂ ਛਨਕਾਟਾ ਤਰਾਨਵੇਂ ਲਈ ਬੇਨਤੀ ਕੀਤੀ ਆਹੂਜਾ ਸਾਹਿਬ ਨੂੰ ਕਿ ਤੁਸੀਂ ਮਿਊਜ਼ਿਕ ਦਿਓ।
ਅੱਛਾ ਜੀ, ਠੀਕ ਹੈ ਜੀ।
ਤੇ ਸਾਨੂੰ ਜਦੋਂ ਹਾਂ ਕੀਤੀ, ਮੈਂ ਤੇ ਭੱਲਾ ਸੱਤਵੇਂ ਅਸਮਾਨ ਤੇ ਪਹੁੰਚ ਗਏ। ਭੱਲਾ ਸਾਹਿਬ ਕਹਿੰਦੇ ਯਾਰ ਚਰਨਜੀਤ ਆਹੂਜਾ ਜੀ ਮੰਨ ਗਏ ਆਪਣੇ ਮਿਊਜ਼ਿਕ ਦੇਣ ਲਈ।
ਆਹਾ,
ਛਨਕਾਟਾ ਤਰਾਨਵੇਂ ਇਸ ਕਰਕੇ ਬਹੁਤ ਵਿਕ ਗਿਆ, ਮਿਊਜ਼ਿਕ ਚਰਨਜੀਤ ਦਾ ਸੀਗਾ।
ਕੀ ਬਾਤ
ਤਾਂ ਅਸੀਂ ਕਹਿੰਦੇ ਆ ਕਿ ਜਿੰਨਾ ਇਹਨਾਂ ਨੇ ਆਪਣੀਆਂ ਟਰਮ ਤੇ ਆਪਣੀਆਂ ਸ਼ਰਤਾਂ ਜ਼ਿੰਦਗੀ ਜੀਵੀ ਆ, ਉਹ ਬਹੁਤ ਘੱਟ ਲੋਕਾਂ ਹਿੱਸੇ ਹੁੰਦੀ ਆ।
ਜੀ।
ਪਰ ਉਸ ਬੰਦੇ ਨੇ ਆਪਣੀ ਜਿਹੜੀ ਪ੍ਰਤਿਭਾ ਸੀਗੀ ਉਹਦਾ ਸਿੱਕਾ ਬਣਾਇਆ ਤੇ ਦੁਨੀਆ 'ਚ ਕਿ ਬਾਲੀਵੁੱਡ, ਪੋਲੀਵੁੱਡ ਕਿਤੇ ਵੀ ਕਰ ਲਓ, ਆਹੂਜਾ ਸਾਹਿਬ ਤੋਂ ਵੱਡਾ ਕੋਈ ਨਾਮ ਨਹੀਂ।
ਅੱਛਾ, ਆਪਾਂ ਇੱਕ ਮਹੀਨੇ ਦੇ ਵਿੱਚ ਦੋ ਵੱਡੇ ਸਿਤਾਰੇ, ਭੱਲਾ ਸਾਹਿਬ ਪਹਿਲਾਂ ਗਏ, ਉਸ ਤੋਂ ਬਾਅਦ ਆਹੂਜਾ ਸਾਹਿਬ ਚਲੇ ਗਏ। ਮਤਲਬ ਦੋਵੇਂ ਐਦਾਂ ਦੀਆਂ ਸ਼ਖਸੀਅਤਾਂ ਸੀ ਜਿਨ੍ਹਾਂ ਦਾ ਤੁਹਾਡੇ ਨਾਲ ਬਹੁਤ ਨੇੜਲਾ ਰਿਸ਼ਤਾ ਰਿਹਾ ਹੈ। ਕਿੱਦਾਂ ਦਾ ਇਹ ਮਤਲਬ ਪੱਚੀ ਹਜ਼ਾਰ ਦੋ ਹਜ਼ਾਰ ਪੱਚੀ ਕਿੱਦਾਂ ਦਾ ਚੜਿਆ ਵੀ ਤੁਹਾਡੇ ਕਰੀਬ ਦੋ ਸ਼ਖਸੀਅਤਾਂ
ਦੇਖੋ, ਇਹ ਜਿਹੜਾ ਮਹੀਨਾ ਇੱਕ ਵਾਕਿਆ ਹੀ ਤੁਹਾਡੀ ਗੱਲ ਠੀਕ ਆ ਕਿ ਬਾਈ ਅਗਸਤ ਨੂੰ ਕਾਮੇਡੀ ਦੁਨੀਆ ਦਾ ਸਭ ਤੋਂ ਵੱਡਾ ਸਿਤਾਰਾ ਖੋਇਆ ਤੇ ਇੱਕੀ ਬਾਈ ਸਤੰਬਰ ਨੂੰ ਹੀ ਅਸੀਂ ਸੰਗੀਤ ਦੁਨੀਆ ਦਾ ਸਭ ਤੋਂ ਵੱਡਾ ਸਿਤਾਰਾ ਖੋਇਆ।
ਜੀ ਬਿਲਕੁਲ
ਇਹ ਵਾਕਈ ਮਹੀਨਾ ਸਾਡੇ ਤੇ ਬਹੁਤ ਕਾਲਾ ਦੌਰ ਸੀ।
ਪਰ ਇਹ ਮੈਂ ਸੋਚਦਾ ਵੀ ਭੱਲਾ ਸਾਹਿਬ ਵੀ ਗਾਇਕ ਵਧੀਆ ਸੀਗੇ ਤੇ ਆਹੂਜਾ ਸਾਹਿਬ ਬਹੁਤ ਵਧੀਆ ਸੰਗੀਤਕਾਰ ਸੀਗੇ, ਉਹ ਉੱਪਰ ਜਾ ਕੇ ਤਾਰੇ ਇਕੱਠੇ ਹੋ ਗਏ ਤੇ ਸਾਨੂੰ ਉਹ ਰੁਸ਼ਨਾਉਂਦੇ ਰਹਿਣ।
ਹਾਂਜੀ ਹਾਂਜੀ, ਵਾਹ ਵਾਹ।
ਤੇ ਦੁਨੀਆ ਦੇ ਵਿੱਚ ਪਿੱਛੇ ਜਿਹੜਾ ਪੰਜਾਬੀ ਸੰਗੀਤ ਜਗਤ ਵਾ, ਉਹ ਉਹਨਾਂ ਨੂੰ ਜਿੱਦਾਂ ਅੱਜ ਵੀ ਕਹਿੰਦੇ ਆ ਕਿ ਆਹੂਜਾ ਸਾਹਿਬ ਨਾ ਸੀ ਤੇ ਨਾ ਸੀ ਹੋਣਗੇ, ਉਹ ਸਾਡੇ ਵਿੱਚ ਹੀ ਰਹਿਣਗੇ। ਜਦ ਤੱਕ ਪੰਜਾਬੀ ਮਿਊਜ਼ਿਕ ਆ, ਆਹੂਜਾ ਸਾਹਿਬ ਸਾਡੇ ਵਿੱਚ ਹੀ ਰਹਿਣਗੇ।
ਕੋਈ ਐਸੀ ਯਾਦ ਜਿਹੜੀ ਹਮੇਸ਼ਾ ਤੁਹਾਡੇ ਨਾਲ ਬੱਝੀ ਰਹੀ ਆ ਆਹੂਜਾ ਸਾਹਿਬ ਦੇ ਨਾਲ ਬਿਤਾਈ ਹੋਈ?
ਉਹ ਬੜੀਆਂ ਆਹੂਜਾ ਸਾਹਿਬ ਦੇ ਨਾਲ ਮੇਰੀਆਂ ਯਾਦਾਂ ਨੇ। ਉਹ ਗੁਰੂਦੇਵ ਸਾਡੇ, ਉਹਨਾਂ ਤੋਂ ਮੈਂ ਇਹ ਸਮਝ ਲਓ ਵੀ ਉਹਨਾਂ ਦਾ ਸਟੂਡੀਓ ਦੇ ਮਾਮਲੇ 'ਚ ਉਹਨਾਂ ਦਾ ਲਾਇਆ ਹੋਇਆ ਬੂਟਾ ਮੈਂ, ਅਤੇ ਬੜੀਆਂ ਯਾਦਾਂ ਨੇ ਉਹਨਾਂ ਨਾਲ। ਕੋਈ ਜੇ ਹੁਣ ਮੈਂ ਯਾਦਾਂ ਦੀ ਪਟਾਰੀ ਖੋਲ੍ਹਾਂ,
ਪਹਿਲੀ ਸ਼ੁਰੂਆਤ ਕਿੱਦਾਂ ਹੁੰਦੀ ਤੁਹਾਡੀ?
ਪਹਿਲੀ ਸ਼ੁਰੂਆਤ ਇੱਕ ਰਿਕਾਰਡਿੰਗ ਕੀਤੀ ਸੀ ਅਸੀਂ ਬਲਕਾਰ ਅਣਖੀਲਾ ਅਤੇ ਜਸਵਿੰਦਰ ਬਰਾੜ ਦੀ, ਸੰਗੀਤਿਕਾ ਸਟੂਡੀਓ 'ਚ ਮੇਰੀ ਪਹਿਲੀ ਉਹ ਰਿਕਾਰਡਿੰਗ ਸੀ ਦਿੱਲੀ, ਅਤੇ ਮਿਊਜ਼ਿਕ ਮੈਂ ਕੀਤਾ ਸੀ, ਉਹਦੇ ਪ੍ਰੋਡਿਊਸਰ ਆਹੂਜਾ ਸਾਹਿਬ ਸੀ ਅਤੇ ਸਾਗਾ ਕੰਪਨੀ ਦੀ ਉਹ ਰਿਕਾਰਡਿੰਗ ਸੀ।
ਵਾਹ ਵਾਹ ਵਾਹ, ਕੀ
ਅਤੇ ਪਰ ਮੈਨੂੰ ਡਰ ਇੰਨਾ ਲੱਗਦਾ ਹੁੰਦਾ ਸੀ, ਮੈਂ ਕਦੇ ਮਿਲਿਆ ਨਹੀਂ ਸੀ ਪਹਿਲਾਂ ਉਹਨਾਂ ਨੂੰ। ਮੈਂ ਕਿਹਾ ਸੀ ਜੀ ਬਈ ਆਹੂਜਾ ਸਾਹਿਬ ਸਟੂਡੀਓ 'ਚ ਨਾ ਆਉਣ, ਤਿੰਨ ਦਿਨ ਰਿਕਾਰਡਿੰਗ ਚੱਲਣੀ ਹੈ, ਫਿਰ ਮੇਰੇ ਤੋਂ ਕੰਮ ਹੋਣਾ। ਅਤੇ ਬਸ ਇਹ ਹੈ ਕਿ ਜਿਸ ਦਿਨ ਪਹਿਲੇ ਦਿਨ ਰਿਕਾਰਡਿੰਗ ਸੀ ਉਦੋਂ ਆਏ ਨਹੀਂ ਉਹ। ਸ਼ਾਮ ਨੂੰ ਮੈਂ ਬਾਈ ਚਾਂਸ ਸਟੂਡੀਓ ਤੋਂ ਬਾਹਰ ਨਿਕਲਿਆ, ਸ਼ਾਮ ਨੂੰ ਦੇਖਿਆ ਕਿ ਸਾਹਮਣੇ ਆਹੂਜਾ ਸਾਹਿਬ ਬੈਠੇ।
ਵਾਹ ਵਾਹ
ਉਹ ਮੇਰੀ ਪਹਿਲੀ ਮੁਲਾਕਾਤ ਸੀਗੀ ਆਹੂਜਾ ਸਾਹਿਬ ਨਾਲ, ਕਿਉਂਕਿ ਉਸ ਤੋਂ ਪਹਿਲਾਂ ਹੋਰ ਕਈ ਚੀਜ਼ਾਂ ਯਾਦਾਂ ਐਸੀਆਂ ਕਿ ਮੈਂ ਉਹਨਾਂ ਨੂੰ ਇੱਕ ਲੈਟਰ ਲਿਖੀ ਸੀ, ਚਿੱਠੀ ਲਿਖੀ ਸੀ ਕਿ ਮਹਾਰਾਜ ਤੁਹਾਨੂੰ ਸੁਣ ਸੁਣ ਕੇ ਮੈਂ ਮਿਊਜ਼ਿਕ ਕਰਨਾ ਸਿੱਖਿਆ। ਇਹ ਸਮਝ ਲਓ ਵੀ ਬਾਕੀ ਜਿਹੜੇ ਹੈਗੇ ਨੇ ਉਹ ਤੁਹਾਡੇ ਕੌਰਵ ਪਾਂਡਵ ਨੇ, ਮੈਂ ਤੁਹਾਡਾ ਏਕਲਵਿਆ।
ਵਾਹ, ਕੀ ਬਾਤ ਹੈ, ਕੀ ਬਾਤ,
ਅਤੇ ਉਹ ਉਹਨਾਂ ਨੇ ਇੱਕ ਚਿੱਠੀ ਸਾਂਭ ਕੇ ਰੱਖੀ ਸੀ, ਅਤੇ ਜਦੋਂ ਮੈਂ ਫਿਰ ਪਹਿਲੀ ਵਾਰੀ ਮਿਲਿਆ ਫਿਰ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਤੂੰ ਮੇਰਾ ਏਕਲਵਿਆ ਆ ਗਿਆ।
ਕੀ
ਸੋ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਫਿਰ ਉਸ ਤੋਂ ਬਾਅਦ ਉਹਨਾਂ ਦੇ ਕੋਲ ਹੀ ਰਹਿਣ ਲੱਗ ਗਿਆ, ਬੜਾ ਕੁਝ ਸਿੱਖਿਆ ਉਹਨਾਂ ਕੋਲੋਂ। ਅਤੇ ਅੱਜ ਸਟੂਡੀਓ ਲਾਈਨ ਦਾ ਕਹਿ ਲਓ, ਮਿਊਜ਼ਿਕ ਦਾ ਜੋ ਵੀ ਪ੍ਰੋਫੈਸ਼ਨਲੀ ਜੋ ਕਰ ਰਹੇ ਆ, ਇਹ ਸਭ ਉਹਨਾਂ ਦਾ ਲਾਇਆ ਹੋਇਆ ਬੂਟਾ ਜੀ।
ਜੀ
ਸਾਡੀ ਜਾਨ ਨੇ ਉਹ, ਹਮੇਸ਼ਾ ਜਾਨ ਸੀ, ਜਾਨ ਹੈ, ਜਾਨ ਰਹਿਣਗੇ। ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਜਾਨ ਨੇ ਉਹ। ਔਰ ਇਹੋ ਜਿਹੇ ਲੋਕ ਸਰੀਰਕ ਤੌਰ 'ਤੇ ਜਾ ਸਕਦੇ ਨੇ ਪਰ ਹਮੇਸ਼ਾ ਅਮਰ ਰਹਿੰਦੇ ਨੇ। ਉਹਨਾਂ ਦੇ ਗਾਣਿਆਂ 'ਚ ਅਸੀਂ ਉਹਨਾਂ ਨੂੰ ਦੇਖਦੇ ਹਾਂ, ਉਹਨਾਂ ਦੇ ਮਿਊਜ਼ਿਕ 'ਚ ਅਸੀਂ ਉਹਨਾਂ ਨੂੰ ਦੇਖਦੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ, ਮੇਰੇ ਤਾਂ ਉਹ ਪਿਤਾ ਨੇ, ਕਿਉਂਕਿ ਸਚਿਨ ਮੇਰਾ ਭਰਾ ਹੈ, ਸਚਿਨ ਆਹੂਜਾ, ਉਹਦੇ ਪਿਤਾ ਮੇਰੇ ਪਿਤਾ ਇੱਕ ਹੀ ਹੈ ਨਾ।
ਜੀ ਜੀ।
ਅਤੇ ਸੋ ਬਸ ਇਹੀ ਕਹਾਂਗੇ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ, ਉਹਨਾਂ ਨੂੰ ਜੰਨਤ ਨਸੀਬ ਹੋਵੇ।
ਭਾਜੀ, ਕੋਈ ਐਸੀ ਗੱਲ ਜਿਹੜੀ ਮਤਲਬ ਉਹਨਾਂ ਦੀ ਕਹੀ ਹੋਈ ਲੜ ਬੰਨ ਲਈ ਔਰ ਜ਼ਿੰਦਗੀ 'ਚ ਉਹਨੇ ਬੜਾ ਸਾਥ ਦਿੱਤਾ ਗੱਲ ਨੇ?
ਬਹੁਤ ਗੱਲਾਂ ਤਾਂ ਬਹੁਤ ਨੇ, ਜੇ ਮੈਂ ਇੱਕ ਇੱਕ ਕਰਨ ਲੱਗਾ ਤੇ ਉਹ ਬਸ ਉਹੀ ਕਿ ਅੱਛਾ ਗਾਓ, ਉਹ ਗਾਓ ਜਿਹੜਾ ਧੀਆਂ ਭੈਣਾਂ 'ਚ ਬੈਠ ਕੇ ਸੁਣਿਆ ਜਾ ਸਕੇ।
ਕੋਈ ਇੱਕ ਗੱਲ ਸਾਂਝੀ ਕਰ ਦਿਓ। ਆਹੂਜਾ ਸਾਹਿਬ ਨਾਲ ਜੁੜੀ ਹੋਈ ਕੋਈ ਯਾਦ ਸਾਂਝੀ ਕਰ ਦਿਓ।
ਭਾਜੀ ਬਹੁਤ ਸਾਰੀਆਂ ਯਾਦਾਂ ਆਹੂਜਾ ਸਾਹਿਬ ਨਾਲ ਤੇ ਮੈਂ ਰਿਹਾ ਹੀ ਬਹੁਤ, ਸਭ ਤੋਂ ਜ਼ਿਆਦਾ ਬੰਦਾ ਮੈਂ ਹੀ ਰਿਹਾ ਉਹਨਾਂ ਦੇ ਨਾਲ, ਮਤਲਬ ਸਭ ਤੋਂ ਜ਼ਿਆਦਾ ਝਿੜਕਾਂ ਵੀ ਮੈਂ ਹੀ ਖਾਧੀਆਂ ਉਹਨਾਂ ਦੀਆਂ, ਤੇ ਉਹਨਾਂ ਦੀਆਂ ਅਲੱਗ-ਅਲੱਗ ਯਾਦਾਂ ਨੇ।
ਅੱਛਾ ਜੀ, ਅੱਛਾ ਜੀ।
ਬਹੁਤ ਕਮਾਲ ਦੇ ਬੰਦੇ ਸੀਗੇ, ਕੰਪਲੀਟ ਗੁਰੂ ਸੀਗੇ ਉਹ।
ਅੱਛਾ, ਕੋਈ ਐਸੀ ਗੱਲ ਜਿਹੜੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕਹੀ ਔਰ ਲੜ ਬੰਨ ਲਈ ਔਰ ਜ਼ਿੰਦਗੀ 'ਚ ਉਹਨੇ ਬੜਾ ਸਾਥ ਦਿੱਤਾ ਗੱਲ ਨੇ?
ਸਾਰੀਆਂ ਜੀ, ਸਾਰੀਆਂ। ਇੱਕ ਤੇ ਮਿਹਨਤ ਦਾ ਕਹਿੰਦੇ ਸੀ ਕੋਈ ਰਿਪਲੇਸਮੈਂਟ ਨਹੀਂ ਹੈ।
ਜੀ।
ਮੈਨੂੰ ਇੱਕ ਵਾਰੀ ਯਾਦ ਆ, ਉਹ ਕਹਿੰਦੇ, ਮੈਂ ਕਿਹਾ ਗੁਰੂ ਜੀ ਤੁਸੀਂ ਬੰਬੇ ਜਾ ਕੇ ਕਿਉਂ ਨਹੀਂ ਕੰਮ ਕਰਦੇ? ਕਹਿੰਦੇ ਯਾਰ ਮੈਂ ਮੁੱਖ ਮੰਤਰੀ ਠੀਕ ਆ, ਮੈਂ ਪ੍ਰਧਾਨ ਮੰਤਰੀ ਨਹੀਂ ਬਣਨਾ।
ਕੀ ਬਾਤ ਹੈ, ਕੀ ਬਾਤ, ਕੀ ਬਾਤ।
ਹਾਂ, ਕਹਿੰਦੇ ਮੈਂ ਪੰਜਾਬ ਵਾਸਤੇ ਕੰਮ ਕਰਨਾ। ਫਿਰ ਉਹ ਕਹਿੰਦੇ ਸੀ, ਮੈਂ ਕਿਹਾ ਤੁਸੀਂ ਇੱਥੇ ਆ ਗਏ ਹੋ ਸਾਰਾ ਫੀਲਡ ਛੱਡ ਕੇ ਆਪਣਾ।
ਹਾਂਜੀ।
ਕਹਿੰਦੇ ਯਾਰ ਮੇਰਾ ਮਨ ਕਰਦਾ ਕਿ ਮੈਂ ਜਦੋਂ ਵੀ ਇੱਥੋਂ ਦੁਨੀਆ ਤੋਂ ਜਾਵਾਂ ਨਾ, ਮੈਂ ਪੰਜਾਬ 'ਚ ਹੋਵਾਂ।